ਬਟ ਮੈਨੂੰ ਉੱਥੇ ਕੋਰੀਓਗ੍ਰਾਫਰ ਆਏ ਸੀ ਮੁੰਬਈ ਤੋਂ, ਟੋਨੀ ਸਰ ਸੀ ਉਹਨਾਂ ਦਾ ਨਾਮ, ਹੁਣ ਉਹ ਨਹੀਂ ਰਹੇ ਇਸ ਦੁਨੀਆ 'ਚ। ਉਹਨਾਂ ਨੇ ਮੈਨੂੰ ਐਜ਼ ਅ ਡਾਂਸਰ ਤੋਂ on the spot that time, in the that time ਮੈਨੂੰ ਉਹਨਾਂ ਨੇ ਬਤੌਰ ਅਸਿਸਟੈਂਟ ਆਪਣੇ ਨਾਲ ਉੱਥੇ ਕੰਮ ਕਰਾਇਆ ਪਹਿਲੀ ਸ਼ੂਟ ਤੇ ਹੀ। ਉਦੋਂ ਬਿੱਟੀ ਜੀ ਬਹੁਤ, ਤੁਹਾਨੂੰ ਪਤਾ ਇੱਕ ਨਾਮ ਹੈ ਇੰਡਸਟਰੀ ਦਾ, ਉਹਨਾਂ ਦਾ ਗਾਣਾ ਮੈਂ ਬਤੌਰ ਕੋਰੀਓਗ੍ਰਾਫਰ ਕੀਤਾ, ਮੇਰੇ ਦਿਲ ਦੀ ਛਤਰੀ ਤੇ ਬਹਿ ਗਿਆ ਕਬੂਤਰ ਚੀਨਾ, ਕਾਫੀ ਹਿੱਟ ਗਾਣਾ ਰਿਹਾ ਉਸ ਟਾਈਮ ਦਾ।
ਹੂੰ ਬਿਲਕੁਲ। ਹੂੰ
ਹੰਸਰਾਜ ਜੀ ਦਾ ਮੈਂ ਕੀਤਾ ਸੀ ਜੀ ਇਸ਼ਕੇ ਦੀ ਧੁੰਬੀ ਧੁਨ ਧੁਨ ਵੱਜਦੀ, ਉਹ ਕਾਫੀ ਉਹਨਾਂ ਦਾ ਗਾਣਾ ਹਿੱਟ ਰਿਹਾ।
ਹੂੰ ਹੂੰ
ਉਸ ਤੋਂ ਬਾਅਦ ਵਨ ਬਾਈ ਵਨ ਸਾਰੇ ਜਿੰਨੇ ਵੀ ਬਲਕਾਰ ਸਿੱਧੂ ਜੀ ਸੀਗੇ, ਆਪਣਾ ਦਿਲਜੀਤ ਜੀ ਦਾ ਕੀਤਾ ਮੈਂ ਉਸ ਟਾਈਮ, ਮੋਸਟਲੀ ਜਿੰਨੇ ਵੀ ਰਾਜ ਬਰਾੜ ਜੀ ਹੋ ਗਏ, ਉਸ ਟਾਈਮ ਦੇ ਜਿਹੜੇ ਧੁਰਿੰਦਰ ਲੋਕ ਸੀਗੇ, ਉਹ ਸਾਰਿਆਂ ਨਾਲ ਸਾਡਾ ਰੂਟੀਨ ਸੀਗਾ, ਇੱਕ ਫੈਮਿਲੀ ਸੀ ਸਾਡੀ, ਫਿਲਮੀ ਫੈਮਿਲੀ ਜਿਹੜੀ, ਗਾਣੇ ਇਹ ਸਾਰਾ ਸਾਰਾ ਦੌਰ।
ਹੂੰ। ਬੰਬੇ ਦੀਆਂ ਕਾਲੀਆਂ ਰਾਤਾਂ ਕਹਿੰਦੇ ਆਪਣੇ ਹਨੇਰੇ ਦੇ ਵਿੱਚ ਬਹੁਤ ਕੁਝ ਲੁਕੋ ਕੇ ਰੱਖਦੀਆਂ ਨੇ।
ਹਾਂਜੀ, ਜਦ ਆਪਾਂ ਸਮੁੰਦਰ 'ਚ ਕੋਈ ਵੀ ਚੀਜ਼ ਸਿੱਟਦੇ ਆ ਨਾ, ਉਹ ਬਾਹਰ ਹੀ ਆਉਂਦੀ, ਅੰਦਰ ਨਹੀਂ ਜਾਂਦੀ।
ਹੂੰ ਜੀ।
ਮੇਬੀ ਤੁਸੀਂ ਮੋਸਟਲੀ ਇਹ ਚੀਜ਼ਾਂ ਨੋਟ ਕੀਤੀਆਂ ਹੋਣਗੀਆਂ, ਸਮੁੰਦਰ ਦੇ ਸਾਈਡ ਤੇ ਸਾਰਾ ਇਕੱਠਾ ਹੁੰਦਾ ਰਹਿੰਦਾ।
ਹੂੰ ਹੂੰ ਬਿਲਕੁਲ।
ਇਹ ਮੈਂ ਇੱਕ ਮਿਸਾਲ ਦੇ ਰਿਹਾ, ਬਟ ਉਹ ਇੱਕ ਐਸਾ ਸਮੁੰਦਰ ਹੈ, ਉਹ ਕਿਸੇ ਨੂੰ ਸਮਾਉਂਦਾ ਨਹੀਂ, ਜਿੱਦਣ ਸਮਾ ਲਿਆ ਫਿਰ ਉਹ ਵਿੱਚੋਂ ਕੱਢਦਾ ਨਹੀਂ ਉਹਨੂੰ।
ਹੂੰ ਹੂੰ
ਇੱਕ ਕਲਾਕਾਰ ਬਣਨ ਲਈ ਭਾਜੀ ਸਪੋਰਟ ਚਾਹੀਦੀ ਹੈ।
ਬਿਲਕੁਲ।
ਸਪੋਰਟ ਕੌਣ ਕਰੇਗਾ? ਪ੍ਰੋਡਿਊਸਰ ਕਰੇਗਾ।
ਹੂੰ
ਪ੍ਰੋਡਿਊਸਰ ਸਪੋਰਟ ਕਿਹਦੀ ਕਰੇਗਾ? ਜਿਹਦੇ 'ਚ ਟੈਲੈਂਟ ਹੋਏਗਾ।
ਹੂੰ
ਪ੍ਰੋਡਿਊਸਰ ਨੂੰ ਕਦੀ ਵੀ ਭੁੱਲਣਾ ਨਹੀਂ ਚਾਹੀਦਾ, ਉਹਦੀ ਰਿਸਪੈਕਟ ਕਰਨੀ ਚਾਹੀਦੀ ਹੈ। ਜੇ ਪ੍ਰੋਡਿਊਸਰ ਕਲਾਕਾਰ ਤੇ ਪੈਸੇ ਲਾ ਰਿਹਾ ਤੇ ਭਾਜੀ ਉਹ ਆਪਣੇ ਪੈਸਿਆਂ ਨੂੰ ਤਾਂ ਲਾ ਰਿਹਾ ਜਦ ਉਹਨੂੰ ਆਪਣੀ ਵੀ ਆਊਟਪੁੱਟ ਉੱਥੋਂ ਮਿਲੇਗੀ।
ਹੂੰ
ਬਟ ਅੱਜ ਕੱਲ੍ਹ ਇਹ ਟ੍ਰੈਂਡ ਬਣ ਗਿਆ, ਇਹ ਸਟੰਟ ਬਣ ਗਿਆ ਕਿ ਕੋਈ ਵੀ ਚੀਜ਼ ਬਣਦੀ ਹੈ, ਕੋਈ ਵੀ ਚੀਜ਼ ਆਪਾਂ ਕੋਈ ਫਿਲਮ ਬਣਾਉਂਦੇ ਹਾਂ, ਕੋਈ ਆਪਾਂ ਆਪਣਾ ਹੋਰ ਗਾਣਾ ਬਣਾਉਂਦੇ ਹਾਂ ਜਾਂ ਕਿਸੇ ਨਾਲ ਆਪਾਂ ਝਗੜਾ ਕਰਦੇ ਹਾਂ, ਉਹਨਾਂ 'ਚ ਇਹ ਚੀਜ਼ਾਂ ਪਾ ਕੇ, ਆਹ ਸਟੰਟ ਪਾ ਕੇ ਵੀ ਝਗੜਾ ਕਰ ਲਓ, ਰਿਲੀਜ਼ ਹੋਣ ਤੋਂ ਪਹਿਲਾਂ ਝਗੜਾ ਕਰ ਲਓ, ਉਹ ਚੀਜ਼ ਹਿੱਟ ਹੋ ਜਾਏਗੀ।
ਜੀ। ਹੂੰ ਹੂੰ ਹੂੰ।
ਇਹ ਸਟੰਟ।
ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਦਵਿੰਦਰ ਸਿੰਘ। ਅਕਸਰ ਅਸੀਂ ਜਦੋਂ ਵੀ ਕੋਈ ਪੰਜਾਬੀ ਫਿਲਮ, ਪੰਜਾਬੀ ਗੀਤ ਜਾਂ ਫਿਰ ਟੀਵੀ ਦੇ ਉੱਤੇ ਕੋਈ ਵੀ YouTube ਤੇ ਅਸੀਂ ਵੀਡੀਓ ਦੇਖਦੇ ਹਾਂ ਤਾਂ ਸਾਨੂੰ ਉਸ ਵੀਡੀਓ ਦੇ ਵਿੱਚ ਜਿਹੜੇ ਪ੍ਰਮੁੱਖ ਕਿਰਦਾਰ ਨਿਭਾ ਰਹੇ ਹੁੰਦੇ ਨੇ ਅਦਾਕਾਰ, ਉਹਨਾਂ ਦੀ ਮਿਹਨਤ ਨਜ਼ਰ ਆਉਂਦੀ ਹੈ, ਪਰ ਉਸ ਫਿਲਮਾਂਕਣ ਪਿੱਛੇ ਅਸਲ ਮਿਹਨਤ ਕਿਹਦੀ ਹੁੰਦੀ ਹੈ? ਉਹ ਇੱਕ ਡਾਇਰੈਕਟਰ ਦੀ ਹੁੰਦੀ ਹੈ। ਅੱਜ ਅਸੀਂ ਬਾਲੀਵੁੱਡ ਦੇ, ਪਾਲੀਵੁੱਡ ਦੇ ਉਸ ਡਾਇਰੈਕਟਰ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਹੜੇ ਕਰੀਬ 2 ਦਹਾਕਿਆਂ ਤੋਂ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਨੇ, ਵਿਲੱਖਣ ਨਾਮ ਖੱਟਿਆ। ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਮੁਨੀਸ਼ ਕਲਿਆਣ ਜੀ। ਬਹੁਤ ਬਹੁਤ ਸਵਾਗਤ ਹੈ ਬਾਜੀ।
ਸਤਿ ਸ੍ਰੀ ਅਕਾਲ ਜੀ, Ajit ਸਮਾਚਾਰ ਦੀ ਪੂਰੀ ਟੀਮ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਇਰੈਕਟਰ ਮੁਨੀਸ਼ ਕਲਿਆਣ।
ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ। ਸਭ ਤੋਂ ਪਹਿਲਾ ਸਵਾਲ, ਇੰਨੇ ਲੰਮੇ ਸਮੇਂ ਤੋਂ ਇੰਡਸਟਰੀ ਦੇ ਵਿੱਚ ਕੰਮ ਕਰਨ ਦਾ ਅਸਲ ਜਿਹੜਾ ਕਾਰਨ ਕੀ ਹੈ ਤੇ ਉਹ ਗੁਣ ਵੀ ਦੱਸ ਦਿਓ, ਕਿ ਕਿਵੇਂ ਬੰਦਾ ਇੰਨੇ ਲੰਮੇ ਸਮੇਂ ਤੱਕ ਇੰਡਸਟਰੀ ਵਿੱਚ ਟਿਕ ਸਕਦਾ, ਕਿਉਂਕਿ ਅਕਸਰ ਇੰਡਸਟਰੀ ਦੀ ਇਹ ਬਣੀ ਹੋਈ ਹੈ ਮਿੱਥ ਕਿ ਜਦੋਂ ਕੋਈ ਬੰਦਾ ਆਉਂਦਾ, ਉਹ ਕਹਿੰਦੇ ਵੀ ਜਾਂ ਤਾਂ ਤੁਹਾਨੂੰ ਕੰਪਰੋਮਾਈਜ਼ ਕਰਕੇ ਚੱਲਣਾ ਪੈਂਦਾ, ਜਾਂ ਫਿਰ ਜਦੋਂ ਤੁਸੀਂ ਕੰਪਰੋਮਾਈਜ਼ ਕਰਕੇ ਨਹੀਂ ਚੱਲਦੇ, ਵਿਲੱਖਣ ਆਪਣੀਆਂ ਲੀਹਾਂ ਤੈਅ ਕਰਦੇ ਹੋ, ਤਾਂ ਫਿਰ ਤੁਹਾਨੂੰ ਜਿਹੜਾ ਹੈਗਾ ਬੜਾ ਟਾਈਮ ਟਿਕਣ ਨਹੀਂ ਦਿੰਦੇ ਲੋਕ।
ਹਾਂਜੀ,
ਤੁਸੀਂ ਕਿਵੇਂ ਟਿਕੇ?
ਭਾਜੀ ਦੇਖੋ, ਸਭ ਤੋਂ ਪਹਿਲੀ ਗੱਲ ਕਿ ਮੈਂ ਇਸ ਇੰਡਸਟਰੀ 'ਚ ਕਿੱਦਾਂ ਟਿਕਿਆ ਹੋਇਆ ਜਾਂ ਕਿਸ ਤਰ੍ਹਾਂ ਆਇਆ। ਇਹ ਪ੍ਰਮਾਤਮਾ ਨੇ ਭਾਜੀ ਡਿਊਟੀਆਂ ਲਾਈਆਂ ਹੋਈਆਂ ਕਿ ਇਸ ਇਨਸਾਨ ਨੇ ਕਲਾਕਾਰੀ ਕਰਨੀ ਹੈ। ਇਹ ਗੋਡ ਗਿਫਟ ਹੁੰਦਾ, ਜਿਹੜਾ ਰੀਅਲ ਕਲਾਕਾਰ ਉਹਦੇ ਅੰਦਰ ਗੋਡ ਗਿਫਟ ਹੈ ਤਾਂ ਉਹ ਕਲਾਕਾਰ ਹੈ। ਜ਼ਬਰਦਸਤੀ ਕੋਈ ਨਹੀਂ ਬਣ ਸਕਦਾ। ਤੇ ਪ੍ਰਮਾਤਮਾ ਨੇ ਡਿਊਟੀ ਲਾਈ ਸੀ। ਬਚਪਨ 'ਚ ਹੀ ਮੈਂ 10th ਤੋਂ ਬਾਅਦ ਇਸ ਫੀਲਡ 'ਚ ਆ ਗਿਆ ਸੀਗਾ। ਹੌਲੀ ਹੌਲੀ ਪਤਾ ਲੱਗਿਆ ਵੀ ਜਿਹੜੀਆਂ ਚੀਜ਼ਾਂ ਨੇ ਅੰਦਰ ਉਹ ਪ੍ਰਮਾਤਮਾ ਨੇ ਬਖਸ਼ੀਆਂ, ਲੋਕਾਂ ਨੇ ਐਪਰੀਸ਼ੀਏਟ ਕੀਤਾ। ਕਾਫੀ ਇੰਡਸਟਰੀ ਦੇ ਨਾਮੀ ਜਿਹੜੇ ਉਸ ਟਾਈਮ ਡਾਇਰੈਕਟਰ ਸੀਗੇ, ਜਦੋਂ ਮੈਂ ਐਜ਼ ਅ ਡਾਂਸਰ ਕੰਮ ਕਰਦਾ ਸੀਗਾ, ਉਹਨਾਂ ਦੇ ਹੱਥਾਂ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਸ਼ੁਰੂ ਕੀਤਾ ਤੇ ਹੌਲੀ ਹੌਲੀ ਪ੍ਰਮਾਤਮਾ ਦੀ ਮਿਹਰ ਹੋਈ, ਆਪਣੇ ਆਪ ਨੂੰ ਗਰੂਮ ਕੀਤਾ ਤੇ ਹੁਣ ਤੱਕ ਟਿਕੇ ਹੋਏ ਹਾਂ। ਜਿੱਥੇ ਤੱਕ ਗੱਲ ਹੈਗੀ ਤੁਹਾਡੀ ਕੰਪਰੋਮਾਈਜ਼ ਦੀ, ਇਹ ਗੱਲ ਭਾਜੀ ਸੱਚੀ ਹੈ। ਕਈ ਲੋਕ ਮਜਬੂਰੀ ਨੂੰ ਕੰਮ ਕਰਨ ਆਉਂਦੇ ਆ ਤੇ ਕਈ ਲੋਕ ਸੱਚੀ ਇੰਨਾ ਟੈਲੈਂਟ ਹੁੰਦਾ ਕਿ ਕੋਈ ਉਹਨਾਂ ਨੂੰ ਰੋਕ ਨਹੀਂ ਪਾਉਂਦਾ। ਮਜਬੂਰੀ ਜਿਹੜੀ ਹੈਗੀ ਹੈ, ਉਹਦੇ 'ਚ ਕੋਈ ਮੁੰਡਾ ਵੀ ਹੋ ਸਕਦਾ, ਕੋਈ ਕੁੜੀ ਵੀ ਹੋ ਸਕਦੀ ਹੈ, ਇਹ ਸਾਰਿਆਂ ਨੂੰ ਪਤਾ। ਹੁਣ ਉਹਨੇ ਕਿਸ ਡਿਸੀਜਨ ਨਾਲ ਕੰਮ ਕਰਨਾ ਹੈ, ਇਹ ਉਸ ਕਲਾਕਾਰ ਤੇ ਜਾਂ ਉਸ ਸਟਰਗਲਰ ਤੇ ਡਿਪੈਂਡ ਕਰਦਾ ਹੈ ਕਿ ਉਹਨੇ ਆਪਣੇ ਆਪ ਨੂੰ ਕਿੱਦਾਂ ਸੇਫ ਰੱਖ ਕੇ ਚੱਲਣਾ ਹੈ।
ਬਿਲਕੁਲ।
ਅਸੀਂ ਜੇ ਗੱਲ ਕਰੀਏ ਸਿਰਫ ਸਾਡੀ ਫੀਲਡ ਦੀ, ਫਿਲਮੀ ਲਾਈਨ ਦੀ, ਮੈਂ ਜੋ ਦੇਖਿਆ ਅੱਜ ਤੱਕ ਆਪਣੀ ਇੰਨੀ ਉਮਰ ਤੱਕ ਭਾਜੀ, ਹਰ ਜਗ੍ਹਾ ਇਹ ਚੀਜ਼ ਹੈਗੀ ਹੈ। ਜੇ ਅਸੀਂ ਸਾਡੀ ਫੀਲਡ ਤੋਂ ਬਾਹਰ ਵੀ ਅਸੀਂ ਕਿਸੇ ਹੋਰ ਡਿਪਾਰਟਮੈਂਟ 'ਚ ਜਾਈਏ, ਹਰ ਜਗ੍ਹਾ ਟੀਜ਼ਿੰਗ ਹੈਗੀ ਹੈ, ਹਰ ਜਗ੍ਹਾ ਕੰਪਰੋਮਾਈਜ਼ ਹੈਗਾ, ਬਟ ਸਾਡੀ ਫੀਲਡ ਨੂੰ ਜ਼ਿਆਦਾ ਫੋਕਸ ਕੀਤਾ ਜਾਂਦਾ ਹੈ ਕਿਉਂਕਿ ਫਿਲਮੀ ਦੁਨੀਆ ਜਿਹੜੀ ਹੈ ਥੋੜਾ ਓਪਨ ਹੁੰਦੀ ਹੈ। ਸੋ ਮੈਂ ਹਰ ਚੀਜ਼ ਨੂੰ ਦੇਖਦੇ ਹੋਏ ਇਹੀ ਦੱਸਾਂਗਾ ਕਿ ਆਪਣੇ ਆਪ ਨੂੰ ਬਚਾ ਕੇ ਤੇ ਆਪਣੀ ਕਲਾ ਨਾਲ ਅੱਗੇ ਵਧੋ ਬਸ।
ਤੁਹਾਨੂੰ ਲੋੜ ਸੀ ਇਸ ਫੀਲਡ 'ਚ ਆਉਣ ਦੀ ਜਾਂ ਫਿਰ ਤੁਹਾਨੂੰ ਸ਼ੌਂਕ ਸੀ?
ਮੈਨੂੰ ਸ਼ੌਂਕ ਸੀ ਭਾਜੀ, ਮੈਂ ਲੋੜ ਲਈ ਨਹੀਂ ਆਇਆ, ਮੈਨੂੰ ਕੋਈ ਲੋੜ ਨਹੀਂ ਸੀਗੀ, ਮੇਰਾ ਸ਼ੌਂਕ ਸੀਗਾ। ਸ਼ੌਂਕ ਹੀ ਮੇਰਾ ਟੈਲੈਂਟ ਜਿਹੜਾ ਮੈਨੂੰ ਹੈ ਉਹ ਪ੍ਰੋਫੈਸ਼ਨਲੀ ਲੈ ਕੇ ਆਇਆ।
ਸ਼ੁਰੂਆਤ ਕਿਵੇਂ ਹੁੰਦੀ ਹੈ? ਪਹਿਲੇ ਜਦੋਂ ਸ਼ੁਰੂਆਤੀ ਟਾਈਮ 'ਚ ਇੱਕ ਮੇਰੇ ਖਿਆਲ ਕੰਮ ਵੀ ਔਖਾ ਮਿਲਦਾ ਹੈ ਇੰਡਸਟਰੀ ਦੇ ਵਿੱਚ।
ਹਾਂਜੀ, ਮੇਰੀ ਜਰਨੀ ਇੱਦਾਂ ਰਹੀ ਹੈ ਜੀ, ਮੈਨੂੰ ਸਟਰਗਲ ਤਾਂ ਮੈਂ ਕੀਤੀ ਹੈ, ਪਰ ਮੈਂ ਸਟਰਗਲ ਉਸ ਲੈਵਲ ਤੇ ਨਹੀਂ ਕੀਤੀ ਜਿਸ ਲੈਵਲ ਤੇ ਕਰਨੀ ਪੈਂਦੀ ਹੈ। ਪਰਮਾਤਮਾ ਨੇ ਇੰਨਾ ਈਜ਼ੀਲੀ ਮੇਰੇ ਲਈ ਸਾਰੇ ਰਸਤੇ ਖੋਲਤੇ ਸੀ, ਮੈਂ ਉਹਨਾਂ ਤੇ ਮਿਹਨਤ ਕਰਦਾ ਰਿਹਾ ਤੇ ਮੈਂ ਵੱਧਦਾ ਰਿਹਾ। ਸ਼ੁਰੂਆਤ ਮੇਰੀ ਹੋਈ ਹੈ ਭਾਜੀ, ਮੈਂ ਗਾਣਾ ਮੈਨੂੰ ਮਿਲਿਆ, ਮੈਂ ਗਾਣੇ ਨੂੰ ਐਜ਼ ਅ ਕੋਰੀਓਗ੍ਰਾਫਰ ਹੀ, ਪਹਿਲਾ ਗਾਣਾ ਮੈਨੂੰ ਐਜ਼ ਅ ਕੋਰੀਓਗ੍ਰਾਫਰ ਮਿਲ ਗਿਆ, ਜਦੋਂ ਮੈਨੂੰ ਕੋਰੀਓਗ੍ਰਾਫਰ ਦੀ ਡੈਫੀਨੇਸ਼ਨ ਵੀ ਨਹੀਂ ਪਤਾ ਸੀ ਕੋਰੀਓਗ੍ਰਾਫਰ ਹੁੰਦਾ ਕੀ ਚੀਜ਼ ਹੈ। ਮੈਂ ਸਕੂਲ ਟਾਈਮ 'ਚ ਪਰਫਾਰਮ ਕਰਦਾ ਸੀ ਸਟੇਜਾਂ ਤੇ, ਸਕੂਲ ਦੀ ਸਟੇਜਾਂ ਤੇ ਜਾਂ ਬਾਹਰ ਕੰਪੀਟੀਸ਼ਨਸ ਹੁੰਦੇ ਸੀਗੇ that time.
ਜੀ।
ਉਦੋਂ ਮੈਨੂੰ ਕਈ ਐਸੀ ਨਜ਼ਰਾਂ ਨੇ ਦੇਖਿਆ ਜਿਹੜੇ ਇੰਡਸਟਰੀ ਨਾਲ ਜੁੜੇ ਹੋਏ ਸੀ ਉਸ ਟਾਈਮ ਤੇ, ਤੇ ਉਹਨਾਂ ਨੇ ਮੈਨੂੰ ਅਪਰੋਚ ਕੀਤਾ। ਉਦੋਂ ਮੋਬਾਈਲ ਨਹੀਂ ਹੁੰਦੇ ਸੀਗੇ, ਲੈਂਡਲਾਈਨ ਹੁੰਦੇ ਸੀਗੇ। ਮੈਨੂੰ ਅਪਰੋਚ ਕੀਤਾ, ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਮੌਕਾ ਦਿੱਤਾ ਸੀ, ਮੌਕਾ ਛੱਡਿਆ ਨਹੀਂ, ਫਿਰ ਅਸੀਂ ਵੱਧਦੇ ਗਏ।
ਗਾਣਿਆਂ ਦੀ ਤੁਸੀਂ ਗੱਲ ਕੀਤੀ, ਪੰਜਾਬੀ ਗਾਣਿਆਂ ਦੇ ਵਿੱਚ ਕਿਹੜੇ-ਕਿਹੜੇ ਕਲਾਕਾਰ ਨੇ ਜਿਹੜੇ ਜਿਹੜੇ ਬਹੁਤ ਮਕਬੂਲ ਹੋਏ ਹੋਣ ਆਪਣੇ ਸਮੇਂ ਦੌਰਾਨ ਜਾਂ ਅੱਜ ਦੇ ਨੇ, ਕਿਹਨਾਂ ਕਿਹਨਾਂ ਨਾਲ ਕੰਮ ਕੀਤਾ ਤੁਸੀਂ?
ਮੇਰਾ ਪਹਿਲਾ ਗਾਣਾ ਸੀ ਜੀ ਬਿੰਦਰਖੀਆ ਜੀ ਦਾ ਝਾਂਜਰ ਪਤਲੋ ਦੀ, ਜਿੱਥੇ ਮੈਂ ਬਤੌਰ ਡਾਂਸਰ ਗਿਆ ਸੀਗਾ। ਬਟ ਮੈਨੂੰ ਉੱਥੇ ਕੋਰੀਓਗ੍ਰਾਫਰ ਆਏ ਸੀ ਮੁੰਬਈ ਤੋਂ, ਟੋਨੀ ਸਰ ਸੀ ਉਹਨਾਂ ਦਾ ਨਾਮ, ਹੁਣ ਉਹ ਨਹੀਂ ਰਹੇ ਇਸ ਦੁਨੀਆ 'ਚ। ਉਹਨਾਂ ਨੇ ਮੈਨੂੰ ਐਜ਼ ਅ ਡਾਂਸਰ ਤੋਂ on the spot that time, in the that time ਮੈਨੂੰ ਉਹਨਾਂ ਨੇ ਬਤੌਰ ਅਸਿਸਟੈਂਟ ਆਪਣੇ ਨਾਲ ਉੱਥੇ ਕੰਮ ਕਰਾਇਆ ਪਹਿਲੀ ਸ਼ੂਟ ਤੇ ਹੀ। ਉਸ ਤੋਂ ਬਾਅਦ ਫਿਰ 1 ਬਾਈ 1, 1 ਬਾਈ 1 ਮੈਂ ਉਦੋਂ ਬਿੱਟੀ ਜੀ ਬਹੁਤ, ਤੁਹਾਨੂੰ ਪਤਾ ਇੱਕ ਨਾਮ ਹੈ ਇੰਡਸਟਰੀ ਦਾ, ਉਹਨਾਂ ਦਾ ਗਾਣਾ ਮੈਂ ਬਤੌਰ ਕੋਰੀਓਗ੍ਰਾਫਰ ਕੀਤਾ, ਮੇਰੇ ਦਿਲ ਦੀ ਛਤਰੀ ਤੇ ਬਹਿ ਗਿਆ ਕਬੂਤਰ ਚੀਨਾ, ਕਾਫੀ ਹਿੱਟ ਗਾਣਾ ਰਿਹਾ ਉਸ ਟਾਈਮ ਦਾ। ਹੰਸਰਾਜ ਜੀ ਦਾ ਮੈਂ ਕੀਤਾ ਸੀ ਜੀ ਇਸ਼ਕੇ ਦੀ ਧੁੰਬੀ ਧੁਣ ਧੁਣ ਵੱਜਦੀ, ਉਹ ਕਾਫੀ ਉਹਨਾਂ ਦਾ ਗਾਣਾ ਹਿੱਟ ਰਿਹਾ। ਉਸ ਤੋਂ ਬਾਅਦ ਵਨ ਬਾਈ ਵਨ ਸਾਰੇ ਜਿੰਨੇ ਵੀ ਬਲਕਾਰ ਸਿੱਧੂ ਜੀ ਸੀਗੇ, ਆਪਣਾ ਦਿਲਜੀਤ ਜੀ ਦਾ ਕੀਤਾ ਮੈਂ ਉਸ ਟਾਈਮ, ਮੋਸਟਲੀ ਜਿੰਨੇ ਵੀ ਰਾਜ ਬਰਾੜ ਜੀ ਹੋ ਗਏ, ਉਸ ਟਾਈਮ ਦੇ ਜਿਹੜੇ ਧੁਰੰਧਰ ਲੋਕ ਸੀਗੇ, ਉਹ ਸਾਰਿਆਂ ਨਾਲ ਸਾਡਾ ਰੂਟੀਨ ਸੀਗਾ, ਇੱਕ ਫੈਮਿਲੀ ਸੀ ਸਾਡੀ, ਫਿਲਮੀ ਫੈਮਿਲੀ ਜਿਹੜੀ, ਗਾਣੇ ਇਹ ਸਾਰਾ ਸਾਰਾ ਦੌਰ ਉਸ ਟਾਈਮ।
ਬੰਬੇ ਵੀ ਰਹੇ ਹੋ ਤੁਸੀਂ ਮੇਰੇ ਖਿਆਲ ਨਾਲ ਕਾਫੀ ਟਾਈਮ?
ਬੰਬੇ ਭਾਜੀ ਮੈਂ 8 ਸਾਲ ਰਿਹਾ ਜੀ। ਉੱਦਾਂ ਮੇਰਾ ਆਣਾ ਜਾਣਾ ਲੱਗਿਆ ਰਹਿੰਦਾ, ਬਟ ਕੰਟੀਨਿਊ ਮੈਂ 8 ਸਾਲ ਰਿਹਾ।
ਬੰਬੇ ਦੀਆਂ ਕਾਲੀਆਂ ਰਾਤਾਂ ਕਹਿੰਦੇ ਆਪਣੇ ਹਨੇਰੇ ਦੇ ਵਿੱਚ ਬਹੁਤ ਕੁਝ ਲੁਕੋ ਕੇ ਰੱਖਦੀਆਂ ਨੇ।
ਹਾਂਜੀ
ਕੁਝ ਕੁਝ ਕੁੜੀਆਂ ਸਾਹਮਣੇ ਆ ਕੇ ਖੁੱਲ੍ਹ ਕੇ ਬੋਲਦੀਆਂ ਨੇ ਉੱਥੇ ਦੇ ਹਾਲਾਤਾਂ ਬਾਰੇ, ਉੱਥੇ ਦੀ ਇੰਡਸਟਰੀ ਬਾਰੇ।
ਹੈ ਜੀ। ਹੂੰ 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 ਹੂੰ
ਤੁਹਾਡੇ ਕਿਉਂਕਿ ਜਿਹੜਾ ਬੰਦਾ ਇੰਡਸਟਰੀ ਦੇ ਵਿੱਚ ਹੁੰਦਾ, ਮੇਰੇ ਖਿਆਲ ਆ ਉਹਨੂੰ ਜ਼ਿਆਦਾ ਰਾਜ਼ ਪਤਾ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਕਾਰਨ ਕੀ ਸਮਝਦੇ ਹੋ, ਜਦੋਂ ਚਾਹੇ ਕਿਸੇ ਦਾ ਇਕੱਲਾ ਤੁਸੀਂ ਸਰੀਰਕ ਸ਼ੋਸ਼ਣ ਨਹੀਂ ਹੁੰਦਾ, ਕਹਿੰਦੇ ਮਾਨਸਿਕ ਸ਼ੋਸ਼ਣ ਵੀ ਬਹੁਤ ਹੁੰਦਾ ਬੰਦੇ ਦਾ?
ਹੂੰ ਹੂੰ ਹਾਂਜੀ, ਐਕਚੁਅਲੀ ਨਾ ਮੁੰਬਈ ਇੱਕ ਐਸਾ ਸਮੁੰਦਰ ਹੈ, ਛੋਟੀ ਜਿਹੀ ਮਿਸਾਲ ਦੇਵਾਂਗਾ ਕਿ ਜਦ ਆਪਾਂ ਸਮੁੰਦਰ 'ਚ ਕੋਈ ਵੀ ਚੀਜ਼ ਸਿੱਟਦੇ ਆ ਨਾ, ਉਹ ਬਾਹਰ ਹੀ ਆਉਂਦੀ, ਅੰਦਰ ਨਹੀਂ ਜਾਂਦੀ। ਮੇਬੀ ਤੁਸੀਂ ਮੋਸਟਲੀ ਇਹ ਚੀਜ਼ਾਂ ਨੋਟ ਕੀਤੀਆਂ ਹੋਣਗੀਆਂ, ਸਮੁੰਦਰ ਦੇ ਸਾਈਡ ਤੇ ਸਾਰਾ ਇਕੱਠਾ ਹੁੰਦਾ ਰਹਿੰਦਾ।
ਜੀ। ਬਿਲਕੁਲ।
ਇਹ ਮੈਂ ਇੱਕ ਮਿਸਾਲ ਦੇ ਰਿਹਾ, ਬਟ ਉਹ ਇੱਕ ਐਸਾ ਸਮੁੰਦਰ ਹੈ, ਉਹ ਕਿਸੇ ਨੂੰ ਸਮਾਉਂਦਾ ਨਹੀਂ।
ਹੂੰ
ਜਿੱਦਣ ਸਮਾ ਲਿਆ, ਫਿਰ ਉਹ ਵਿੱਚੋਂ ਕੱਢਦਾ ਨਹੀਂ ਉਹਨੂੰ।
ਹੂੰ
ਤੇ ਉਹਦੇ ਵਿੱਚ ਵੜਨ ਲਈ ਇੰਨੀ ਸਟਰਗਲ ਹੈ ਕਿ ਉਹਦੇ ਲਈ ਬਹੁਤ ਸਾਰੀਆਂ ਚੀਜ਼ਾਂ ਤੋਂ ਗੁਜ਼ਰਨਾ ਪੈਂਦਾ।
ਹੂੰ ਹੂੰ
ਜਿਹੜੀ ਤੁਸੀਂ ਰਾਤ ਦੇ ਅੰਧੇਰਿਆਂ ਦੀ ਗੱਲ ਕੀਤੀ, ਇਹ ਗੱਲ ਸੱਚੀ ਹੈ।
ਹੂੰ
ਮੁੰਬਈ ਜਾਗਦੀ ਹੀ ਰਾਤ ਨੂੰ ਹੈ ਬੇਸਿਕਲੀ।
ਹੂੰ
ਮੁੰਬਈ 'ਚ ਰਾਤਾਂ ਕਾਲੀਆਂ ਕਰਨੀਆਂ ਪੈਂਦੀਆਂ ਔਰ ਲੜਕੀਆਂ ਲਈ, ਫੀਮੇਲਸ ਲਈ ਤਾਂ ਬਹੁਤ ਜ਼ਿਆਦਾ ਹੀ ਸਟਰਗਲ ਹੈ ਭਾਜੀ।
ਹੂੰ ਹੂੰ ਹੂੰ
ਸ਼ੋਸ਼ਣ ਉੱਥੇ ਮੁੰਡਿਆਂ ਦਾ ਵੀ ਹੁੰਦਾ, ਮੇਰੇ ਨਾਲ ਵੀ ਹੋਈਆਂ ਟ੍ਰੈਜਡੀਜ਼, ਉਹ ਮੈਂ ਔਨ ਸਕਰੀਨ ਨਹੀਂ ਮੈਂ ਉਹ ਕਰੂੰਗਾ, ਮੈਂ ਬਸ ਹਿੰਟ ਦੇ ਰਿਹਾ।
ਜੀ ਜੀ ਜੀ। ਹੂੰ ਹੂੰ
ਬਟ ਉੱਥੇ ਬਹੁਤ ਟਫ ਹੈ ਭਾਜੀ, ਬਹੁਤ ਟਫ ਹੈ।
ਹੂੰ ਪੰਜਾਬੀ ਇੰਡਸਟਰੀ 'ਚ ਉੱਥੋਂ ਦੇ ਮੁਕਾਬਲੇ ਘੱਟ ਮੰਨਦੇ ਹੋ?
ਪੰਜਾਬੀ ਇੰਡਸਟਰੀ ਨੂੰ?
ਜੀ, ਜੋ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਬੰਬੇ ਦੀ, ਕਿ ਬਾਲੀਵੁੱਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਖੁੱਲ੍ਹ ਕੇ ਕਈ ਕੁੜੀਆਂ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਸਾਨੂੰ ਇਸ ਤਰੀਕੇ ਨਾਲ ਕੰਪਰੋਮਾਈਜ਼ ਕਰਨ ਲਈ ਕਿਹਾ ਗਿਆ, ਸਾਨੂੰ ਇਸ ਤਰੀਕੇ ਨਾਲ ਕਰਨ ਲਈ ਕਿਹਾ ਗਿਆ।
ਹੂੰ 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 ਹੂੰ
ਪੰਜਾਬੀ ਇੰਡਸਟਰੀ ਦੀ ਜੇਕਰ ਮੈਂ ਗੱਲ ਕਰਦਾ, ਬਾਲੀਵੁੱਡ ਦੀ ਮੈਂ ਗੱਲ ਕਰਦਾ, ਤਾਂ ਇੱਥੇ ਕਿੰਨੀ ਕੁ ਹੱਦ ਤੱਕ ਉਹ ਚੀਜ਼ ਘੱਟ ਹੈ ਜਾਂ ਫਿਰ ਇੱਥੇ ਵੀ ਹੈਗੀ ਹੈ?
ਹੂੰ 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 ਦੇਖੋ, Punjab ਦੀ ਜਿਹੜੀ ਗੱਲ ਕਰਾਂ ਨਾ, Punjab 'ਚ ਨਾ ਜਿੱਥੇ ਰਿਸਪੈਕਟ ਦੀ ਗੱਲ ਆ ਗਈ ਜਾਂ ਫੀਮੇਲ ਦੀ ਰਿਸਪੈਕਟ ਦੀ ਗੱਲ ਆ ਗਈ, Punjab ਤੋਂ ਉੱਪਰ ਤਾਂ ਕੋਈ ਹੈ ਨਹੀਂ ਭਾਜੀ, ਦੁਨੀਆ 'ਚ ਨਹੀਂ ਹੈ।
ਹੂੰ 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 ਬਿਲਕੁਲ। ਹੂੰ
ਪੰਜਾਬੀ ਜਿਹੜੇ ਲੋਕ ਨੇ, ਤੁਹਾਨੂੰ ਪਤਾ, ਉਹ ਮਾਂ ਨੂੰ ਮਾਂ, ਧੀ ਨੂੰ ਧੀ ਤੇ ਭੈਣ ਨੂੰ ਭੈਣ ਸਮਝਦੇ ਆ।
ਹੂੰ
ਕਲਾਕਾਰ ਨੂੰ ਪੂਰੀ ਇੱਜ਼ਤ ਮਿਲਦੀ ਹੈ।
ਹੂੰ
ਮੈਂ ਨਹੀਂ ਕਹਿੰਦਾ ਮੁੰਬਈ 'ਚ ਕੋਈ ਇੱਦਾਂ ਸਮਝਦਾ ਨਹੀਂ ਹੈ, ਉੱਥੇ ਵੀ ਰਿਸਪੈਕਟ ਮਿਲਦੀ ਹੈ, ਬਟ ਹਿਡਨ ਚੀਜ਼ਾਂ ਬਹੁਤ ਨੇ ਭਾਜੀ।
ਹੂੰ ਹੂੰ ਹੂੰ
ਕਹਿੰਦੇ ਨਾ ਕਿ ਅੰਦਰ ਕੁਝ ਹੋਰ ਔਰ ਬਾਹਰ ਕੁਝ ਹੋਰ ਹੈ, ਲੇਕਿਨ Punjab ਦੇ ਅੰਦਰ ਭਾਜੀ ਕਲਾਕਾਰ ਨੂੰ ਰਿਸਪੈਕਟ ਨਾ ਮਿਲੇ, ਫਿਰ ਉਹ Punjab ਅਸੀਂ ਕਹਿ ਨਹੀਂ ਸਕਦੇ Punjab ਆਇਆ ਜਾਂ ਪੰਜਾਬੀ ਨਾਲ ਉਹਨੇ ਕੰਮ ਕੀਤਾ।
ਬਿਲਕੁਲ। ਹੂੰ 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 ਹੂੰ
Punjab ਇਸ ਗੱਲੋਂ ਬਹੁਤ ਸੇਫ ਹੈ, ਪੰਜਾਬੀ ਇੰਡਸਟਰੀ ਗੱਲ।
ਨਹੀਂ, ਪਰ ਬੰਬੇ 'ਚ ਘੱਟ ਮੇਰੇ ਖਿਆਲ ਨਾਲ ਰੌਲੇ ਘੱਟ ਪੈਂਦੇ ਪੈਸਿਆਂ ਪਿੱਛੇ, Punjab 'ਚ ਤਾਂ ਰੌਲਾ ਬਹੁਤ ਪੈਂਦਾ ਪੈਸਿਆਂ ਪਿੱਛੇ, ਇਹ ਤਾਂ ਲੜਦੇ ਬਹੁਤ ਨੇ।
ਇਹ ਚੀਜ਼ ਹੈਗੀ ਹੈ ਜੀ, ਇਹ ਚੀਜ਼ ਹੈਗੀ ਹੈ ਜੀ। ਮੈਂ ਨਾਮ ਨਹੀਂ ਲਊਂਗਾ, ਤੁਹਾਨੂੰ ਸਾਰਾ ਕੁਝ ਪਤਾ ਹੀ ਹੋਣਾ, ਸਾਰੀ ਇੰਡਸਟਰੀ ਨੂੰ ਪਤਾ ਹੈ ਕੀ ਕੀ ਚੀਜ਼ਾਂ ਹੋਈਆਂ ਇੰਡਸਟਰੀ ਦੇ ਅੰਦਰ।
ਹੂੰ ਜੀ ਜੀ ਬਿਲਕੁਲ। ਹੂੰ
ਬੜੇ ਬੜੇ ਨਵੇਂ ਜਿਹੜੇ ਆਏ, ਜਿਹੜੇ ਪੁਰਾਣੇ ਬੜੇ ਨਾਮ ਬੈਠੇ ਨੇ, ਪੈਸਿਆਂ ਦੇ ਰੌਲੇ ਬੜੀ ਬੜੀ ਫਿਲਮਾਂ 'ਚ ਪਏ ਹੈ।
ਹੂੰ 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 ਬਿਲਕੁਲ।
ਇਹ ਹੈਗੀ ਹੈ ਤੇ ਇਸ ਕਰਕੇ ਹੀ ਮੇਰੀ ਜਿਹੜੀ ਕਲਾਇੰਟੇਸ਼ਨ ਹੈ, ਅੱਜ ਮੈਂ ਬਤੌਰ ਐਜ਼ ਅ ਡਾਇਰੈਕਟਰ ਕੰਮ ਕਰ ਰਿਹਾ, ਮੈਂ Punjab 'ਚ ਕੰਮ ਕਰਨਾ ਬਿਲਕੁਲ ਪਸੰਦ ਨਹੀਂ ਕਰਦਾ, ਨਾ ਮੈਂ ਅਪਰੋਚ ਕਰਦਾ ਕਿਸੇ ਨੂੰ।
ਹੂੰ ਜੀ। ਹੂੰ ਹੂੰ
ਮੇਰੇ ਸਾਰੇ ਕਲਾਇੰਟ ਭਾਜੀ ਮੁੰਬਈ ਦੇ ਨੇ, they are very professional ਇਸ ਮਾਮਲੇ ਲਈ।
ਹੂੰ ਹੂੰ ਹੂੰ
ਕਮਿਟਮੈਂਟਸ ਫਾਈਨੈਂਸ਼ਲੀ ਜਿਹੜੀਆਂ ਕਮਿਟਮੈਂਟਸ ਨੇ, ਉਹ ਸਾਰੀਆਂ ਪੂਰੀ ਹੁੰਦੀਆਂ।
ਹੂੰ ਹੂੰ
ਮੈਂ ਬਹੁਤ ਖੁਸ਼ ਹਾਂ, ਪਿਛਲੇ 4-5 ਸਾਲ ਤੋਂ ਮੁੰਬਈ ਦੇ ਕਲਾਇੰਟਸ ਨਾਲ ਕੰਮ ਕਰਦਾ ਪਿਆ। ਗਾਣੇ ਬਣ ਰਹੇ, ਸਾਡੀਆਂ ਪੇਮੈਂਟਾਂ ਟਾਈਮਲੀ ਆਉਂਦੀਆਂ, ਸਾਰੀਆਂ ਪੇਮੈਂਟਸ ਜਿੰਨੇ ਵੀ ਮੇਰੀ ਟੀਮ ਦੇ ਲੋਕ ਹੈ, ਸਾਰਿਆਂ ਨੂੰ ਐਡਵਾਂਸ ਜਾਂਦੀਆਂ।
ਹੂੰ ਆਪਾਂ ਆਫ the camera ਵੀ ਮੇਰੇ ਖਿਆਲ ਨਾਲ ਪਹਿਲਾਂ ਗੱਲ ਕਰਦੇ ਸੀ, ਜਿਹੜੇ ਕਲਾਕਾਰ ਲਈ ਪ੍ਰੋਡਿਊਸਰ ਪਹਿਲਾਂ ਰੱਬ ਹੁੰਦਾ, ਉਹ ਬਾਅਦ ਚ ਯੱਬ ਬਣ ਜਾਂਦਾ।
ਹਾਂਜੀ। ਹੂੰ ਹਾਂ।
ਇਹਦੇ ਪਿੱਛੇ ਚਲੋ ਮੰਨ ਲੈਂਦੇ ਆ ਪ੍ਰੋਡਿਊਸਰ ਦੀ ਜਿਹੜੇ ਲਾਲਚ ਹੋਣਾ ਹੈ, ਉਹਨੇ ਪੈਸੇ ਕਮਾਉਣੇ ਆ, ਉਹਨੇ ਟਾਈਮ ਤੇ ਪੈਸਾ ਇਨਵੈਸਟ ਕੀਤਾ ਕਿਸੇ ਕਲਾਕਾਰ ਤੇ, ਉਹਦੇ ਟੈਲੈਂਟ ਦੇ ਉੱਤੇ ਇਨਵੈਸਟ ਕੀਤਾ, ਤਾਂ ਉਹਨੇ ਵੀ ਆਪਣਾ ਘਰ ਚਲਾਉਣਾ ਹੈ।
ਹੂੰ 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 ਹਾਂਜੀ।
ਤੁਹਾਨੂੰ ਨਹੀਂ ਲੱਗਦਾ ਵੀ ਕਲਾਕਾਰਾਂ ਦੀ ਵੀ ਬਾਅਦ ਚ ਲਾਲਸਾ ਵੱਧ ਜਾਗ ਜਾਂਦੀ ਹੈ ਕਿ ਹੁਣ ਇੰਨੇ ਕੁ ਨਾਲ ਗੁਜ਼ਾਰਾ ਨਹੀਂ, ਹੁਣ ਸਾਨੂੰ ਵੱਧ ਚਾਹੀਦੇ ਆ, ਤੇ ਇਸ ਕਰਕੇ ਰੌਲੇ ਪੈਂਦੇ ਆ ਇਹ?
ਹੂੰ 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 ਭਾਜੀ ਦੇਖੋ, ਪ੍ਰੋਡਿਊਸਰ ਨੂੰ ਜੇ ਮੈਂ ਸਿੱਧਾ ਸਿੱਧਾ ਬੋਲਾਂ, ਇੱਕ ਸਟਰਗਲਰ ਲਈ ਉਹ ਰੱਬ ਹੁੰਦਾ ਬੇਸਿਕਲੀ, ਕਿਉਂਕਿ ਰਾਹ ਦਿਖਾਉਣ ਵਾਲਾ ਤਾਂ ਪ੍ਰੋਡਿਊਸਰ ਹੀ ਹੈ।
ਹੂੰ ਹੂੰ ਬਿਲਕੁਲ।
ਕਲਾਕਾਰ ਸਾਰੀ ਜ਼ਿੰਦਗੀ ਧੱਕੇ ਖਾਂਦਾ, ਰਾਹ ਨਹੀਂ ਮਿਲਦਾ।
ਹੂੰ
ਕਿੰਨਾ ਟੈਲੈਂਟ ਪਿਆ ਆਪਣੇ Punjab 'ਚ, ਕੈਸੇ ਕੈਸੇ ਲੋਕ ਗਾਣ ਵਾਲੇ ਪਏ ਹੈ, ਪਰ ਗਾ ਉਹ ਰਹੇ ਹੈ ਜਿਹੜੇ ਨਾਮ ਉਹਨਾਂ ਦਾ ਬਣ ਰਿਹਾ ਜਿਨ੍ਹਾਂ ਤੇ ਪ੍ਰੋਡਿਊਸਰਾਂ ਦਾ ਹੱਥ ਹੈ ਭਾਜੀ।
ਹੂੰ ਬਿਲਕੁਲ। ਹੂੰ ਹੂੰ
ਇੱਕ ਕਲਾਕਾਰ ਬਣਨ ਲਈ ਭਾਜੀ ਸਪੋਰਟ ਚਾਹੀਦੀ ਹੈ।
ਬਿਲਕੁਲ।
ਸਪੋਰਟ ਕੌਣ ਕਰੇਗਾ? ਪ੍ਰੋਡਿਊਸਰ ਕਰੇਗਾ।
ਹੂੰ
ਪ੍ਰੋਡਿਊਸਰ ਸਪੋਰਟ ਕਿਹਦੀ ਕਰੇਗਾ? ਜਿਹਦੇ 'ਚ ਟੈਲੈਂਟ ਹੋਏਗਾ।
ਹੂੰ ਬਿਲਕੁਲ।
ਕਈ ਵਾਰ ਤਾਂ ਇਦਾਂ ਹੁੰਦਾ, ਪ੍ਰੋਡਿਊਸਰ ਉਹਨਾਂ ਦੀ ਵੀ ਮਦਦ ਕਰਦਾ ਜਿਨ੍ਹਾਂ 'ਚ ਟੈਲੈਂਟ ਹੁੰਦਾ ਨਹੀਂ ਹੈ, ਬੰਦਿਆਂ 'ਚ ਪੋਟੈਂਸ਼ੀਅਲ ਹੁੰਦਾ ਵੀ ਚਲੋ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਹੂੰ ਹੂੰ
ਬਟ ਪ੍ਰੋਡਿਊਸਰ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਉਹਦੀ ਰਿਸਪੈਕਟ ਕਰਨੀ ਚਾਹੀਦੀ ਹੈ। ਜੇ ਪ੍ਰੋਡਿਊਸਰ ਕਲਾਕਾਰ ਤੇ ਪੈਸੇ ਲਾ ਰਿਹਾ ਤੇ ਭਾਜੀ ਉਹ ਆਪਣੇ ਪੈਸਿਆਂ ਨੂੰ ਤਾਂ ਲਾ ਰਿਹਾ ਜਦ ਉਹਨੂੰ ਆਪਣੀ ਵੀ ਆਊਟਪੁੱਟ ਉੱਥੋਂ ਮਿਲੇਗੀ।
ਹੂੰ ਹੂੰ
ਕੋਈ ਵੀ ਕੰਪਨੀ ਹੈ, ਕੋਈ ਵੀ ਪ੍ਰੋਡਿਊਸਰ ਹੈ, ਉਹ ਤਾਂ ਹੀ ਕਲਾਕਾਰ ਤੇ ਇਨਵੈਸਟ ਕਰਦੀ ਹੈ ਕਿਉਂਕਿ ਉਹਨਾਂ ਦੀ ਇਨਵੈਸਟਮੈਂਟ ਦਾ ਉਹਨਾਂ ਨੂੰ ਸਾਰੇ ਗ੍ਰਾਫ ਬਣਿਆ ਹੁੰਦਾ ਵਿਦ ਪ੍ਰੋਫਿਟ।
ਹੂੰ
ਲੇਕਿਨ ਕਲਾਕਾਰ ਨੂੰ ਕਿੰਨਾ ਕੁਝ ਉੱਥੋਂ ਮਿਲਦਾ ਹੈ, ਕਲਾਕਾਰ ਸੋਚਦੇ ਨਹੀਂ ਭਾਜੀ।
ਹੂੰ
ਜਦ ਕਲਾਕਾਰ ਦੀ ਭੁੱਖ ਵੱਧ ਜਾਂਦੀ ਹੈ, ਕਲਾਕਾਰ ਨੂੰ ਜਦ ਐਂ ਲੱਗਦਾ ਵੀ ਮੈਂ ਹੁਣ ਇਸ ਤੋਂ ਬਿਨਾਂ ਜੀ ਸਕਦਾ, ਇਸ ਤੋਂ ਬਿਨਾਂ ਮੈਂ ਚੱਲ ਸਕਦਾ, ਫਿਰ ਭਾਜੀ ਪ੍ਰੋਬਲਮਸ ਆਉਂਦੀਆਂ ਨੇ। ਬਟ ਮੈਨੂੰ ਲੱਗਦਾ ਆਉਣੀਆਂ ਨਹੀਂ ਚਾਹੀਦੀਆਂ ਪ੍ਰੋਬਲਮਸ ਕਦੀ। ਪ੍ਰੋਡਿਊਸਰ ਰੱਬ ਦੇ ਸਮਾਨ ਹੁੰਦਾ ਜਿਹਨੇ ਤੁਹਾਡੇ ਲਈ ਪੈਸਾ ਲਾਇਆ।
ਕਿਉਂਕਿ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਬਾਂਹ ਫੜ ਕੇ ਕਿਸੇ ਨੂੰ ਤੋਰ ਦੇਣਾ, ਉਹ ਵੱਡੀ ਪ੍ਰਾਪਤੀ ਹੈ ਮੇਰੇ ਹਿਸਾਬ ਨਾਲ ਜ਼ਿੰਦਗੀ 'ਚ, ਕਿਉਂਕਿ ਜੇ ਤੁਸੀਂ ਹੋ ਸਕਦਾ ਪ੍ਰੋਡਿਊਸਰ ਤੁਹਾਡੀ ਬਾਂਹ ਨਾ ਫੜਨ, ਹੋ ਸਕਦਾ ਤੁਸੀਂ ਰੁਲ ਜਾਓ, ਤੁਹਾਡਾ ਟੈਲੈਂਟ ਕਦੇ ਲੋਕਾਂ ਦੇ।
ਯੈਸ ਯੈਸ ਹੂੰ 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 ਹੂੰ
ਹੁਣ ਤਾਂ ਚਲੋ ਸੋਸ਼ਲ ਮੀਡੀਆ ਆ ਗਿਆ, ਬਹੁਤ ਫਰਕ ਪੈ ਗਿਆ, ਪਰ ਜਿਹੜੇ ਸਮਿਆਂ ਦੇ ਵਿੱਚ ਅੱਜ ਤੋਂ ਜੇ ਅਸੀਂ 10-15 ਸਾਲ ਪਹਿਲਾਂ ਦੀ ਗੱਲ ਕਰੀਏ, ਉਦੋਂ ਤਾਂ ਬਹੁਤ ਟੈਲੈਂਟ ਸੀ ਜਿਹੜਾ ਰੁਲ ਹੀ ਗਿਆ, ਵਿੱਚ ਹੀ ਰੁਲ ਗਿਆ, ਜਿਨ੍ਹਾਂ ਨੂੰ ਕਿਸੇ ਨੇ ਪੁੱਛਿਆ ਨਹੀਂ, ਜਿਨ੍ਹਾਂ ਦੇ ਇੱਕ ਦੋ ਦੋ ਗਾਣੇ ਬੜੇ ਮਕਬੂਲ ਹੋਏ, ਉਹ ਕਲਾਕਾਰ ਰੁਲ ਗਏ।
ਹੂੰ ਹੂੰ ਹੂੰ।
ਕਿਉਂ ਰੁਲ ਗਏ? ਉਹ ਫਾਈਨੈਂਸ਼ੀਅਲੀ ਉਹਨਾਂ ਦੀ ਉਹ ਸਥਿਤੀ ਹੈ ਜਿਹੜੀ ਉਨੀ ਸਟਰੋਂਗ ਨਹੀਂ ਸੀ।
ਮੈਨੂੰ ਭਾਜੀ 22 24 ਸਾਲ ਹੋ ਗਏ ਇੰਡਸਟਰੀ ਦੇ ਅੰਦਰ।
ਜੀ।
ਯਕੀਨ ਮੰਨਿਓ, ਅਸੀਂ ਕਲਾਕਾਰ ਡੁੱਬਦੇ ਵੀ ਦੇਖੇ ਆ ਤੇ ਅਸੀਂ ਕਲਾਕਾਰ ਬਣਦੇ ਵੀ ਦੇਖੇ ਆ, ਔਰ ਉਹ ਕਲਾਕਾਰ ਬਣਦੇ ਦੇਖੇ ਆ ਜਿਹੜੇ ਨਥਿੰਗ, ਫੈਮਿਲੀ ਬੈਕਗ੍ਰਾਉਂਡ ਨਥਿੰਗ, ਪਰ because of producers ਉਹ ਲੋਕ ਬਣੇ ਆ ਭਾਜੀ।
ਹੂੰ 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 ਹੂੰ
ਮੈਂ ਕੈਸਟਾਂ ਵਾਲੇ ਜ਼ਮਾਨੇ ਦਾ, ਜਦੋਂ ਕੈਸਟਾਂ 'ਚ ਗਾਣੇ ਸਾਡੇ ਕੋਲ ਪਹੁੰਚਦੇ ਹੁੰਦੇ ਸੀਗੇ, ਅਸੀਂ ਕੈਸਟਾਂ ਸੁਣ ਕੇ ਗਾਣੇ ਕੋਰੀਓਗ੍ਰਾਫ ਕਰਦੇ ਸੀਗੇ।
ਹੂੰ ਬਿਲਕੁਲ। ਹੂੰ ਹੂੰ
ਤੇ ਪਰ ਪਤਾ ਨਹੀਂ ਇਹ ਹੈ ਭਾਜੀ, ਇਹ ਹਰ ਜਗ੍ਹਾ ਹੈ, ਇਹ ਮੁੰਬਈ 'ਚ ਵੀ, ਇੱਥੇ ਵੀ ਹੈ।
ਹੂੰ
ਮਤਲਬ ਇਹ ਗੈਪ ਸ਼ਾਇਦ ਕਦੀ ਹਟ ਹੀ ਨਹੀਂ ਸਕਦਾ ਪ੍ਰੋਡਿਊਸਰ ਔਰ ਉਹ ਵਾਲਾ। ਹੁਣ ਮੈਂ ਪੜ੍ਹ ਰਿਹਾ ਸੀਗਾ ਸੋਸ਼ਲ ਮੀਡੀਆ ਤੇ ਗੁਰੂ ਰੰਧਾਵਾ ਦਾ, ਸ਼ਾਇਦ ਕਿਸੇ ਨੇ ਫੇਕ ਪਾਇਆ ਕੀ ਹੈ, ਪਰ ਇੱਕ ਟਾਈਟਲ ਬਣਾਇਆ ਸੀ ਕਿ ਗੁਰੂ ਰੰਧਾਵਾ ਕੋ ਟੀ ਸੀਰੀਜ਼ ਨੇ ਉਸਕੀ ਜ਼ਿੰਦਗੀ ਕੋ ਖਰਾਬ, ਮਤਲਬ ਖਤਮ ਕਰ ਦਿਆ, ਕਿ ਉਹਨੂੰ ਬਾਉਂਡ ਕਰਕੇ ਖਤਮ ਕਰਤਾ।
ਜੀ। ਹੂੰ ਹੂੰ ਜੀ।
ਅੱਛਾ, ਇਹ ਵੀ ਹਿਊਮਰ ਹੈਗਾ, ਇਹ ਵੀ ਫੈਲਦਾ ਹੈ, ਫੈਲਿਆ ਵੀ ਹੋਇਆ ਵੀ ਬਾਉਂਡ ਨਹੀਂ ਹੋਣਾ, ਬਾਉਂਡ ਨਹੀਂ ਹੋਣਾ, ਬਾਉਂਡ ਨਹੀਂ ਹੋਣਾ।
ਹੂੰ ਹਾਂ, ਕਿਸੇ ਕੰਪਨੀ ਨਾਲ ਸਾਈਨ ਨਹੀਂ ਹੋਣਾ, ਇਹ ਬਹੁਤ ਬੜਾ ਹਊਆ ਮੰਨਦੇ ਆ ਲੋਕ।
ਹਾਂ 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 ਹਾਂ, ਹਊਆ।
ਕਹਿੰਦੇ ਵੀ ਜੇ ਤੁਸੀਂ ਕਿਸੇ ਕੰਪਨੀ ਨਾਲ ਸਾਈਨ ਹੋਗੇ ਤਾਂ ਤੁਸੀਂ ਆਪਣੀ ਜ਼ਿੰਦਗੀ ਵੇਚਤੀ, ਤੁਸੀਂ ਆਪਣੇ ਸਾਹ ਵੇਚਤੇ।
Yes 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 yes.
ਇਹਦੇ 'ਚ ਕਿੰਨਾ ਕੁ ਤੁਸੀਂ ਮਤਲਬ ਸੱਚ ਮੰਨਦੇ ਹੋ?
ਭਾਜੀ ਮੈਂ ਮੰਨਦਾ, ਦੇਖੋ ਅਗਰ ਤੁਸੀਂ 10 ਸਾਲ 20 ਸਾਲ ਧੱਕੇ ਖਾ ਕੇ ਕੁਝ ਨਹੀਂ ਬਣੇ, ਤਾਂ ਤੁਸੀਂ ਜੇ ਆਪਣੇ 2 ਸਾਲ ਕਿਸੇ ਕੰਪਨੀ ਨੂੰ ਦੇ ਵੀ ਦਿੱਤੇ ਸਮੂਥਲੀ, ਆਪਣਾ ਕੰਮ 2 ਸਾਲ ਆਪਣਾ ਇਮਾਨਦਾਰੀ ਨਾਲ ਕਰੋ, ਕੰਪਨੀ ਨੂੰ ਜੋ ਚਾਹੀਦਾ ਉਹ ਕੰਪਨੀ ਤਾਂ ਤੁਹਾਡੇ ਤੋਂ ਲਏਗੀ, ਜੋ ਤੁਹਾਨੂੰ ਚਾਹੀਦਾ ਕੰਪਨੀ ਤੁਹਾਨੂੰ ਦੇਗੀ।
ਹੂੰ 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 ਬਿਲਕੁਲ। ਹੂੰ
ਤੁਸੀਂ ਸਾਰੀ ਜ਼ਿੰਦਗੀ ਲਈ ਤਾਂ ਬਾਉਂਡ ਹੋ ਨਹੀਂ, ਤੁਸੀਂ ਆਪਣਾ ਬਾਉਂਡ ਆਰਾਮ ਨਾਲ ਪਿਆਰ ਨਾਲ ਖਤਮ ਕਰੋ।
ਹੂੰ
ਕਿਸੇ ਨੂੰ ਜੇ ਛੱਡਣਾ ਵੀ ਹੈ, ਜੇ ਬਾਉਂਡ ਖਤਮ ਵੀ ਹੋ ਰਿਹਾ, ਪਿਆਰ ਨਾਲ ਕਰੋ, ਕੱਲ੍ਹ ਨੂੰ ਮੂੰਹ ਮੱਥੇ ਲੱਗਣ ਜੋਗੇ ਹੋਈਏ।
ਹੂੰ ਬਿਲਕੁਲ।
ਆ ਸੋਸ਼ਲ ਮੀਡੀਆ ਤੇ ਜਲੂਸ ਕੱਢ ਕੇ ਲੋਕਾਂ ਨੂੰ ਮਜ਼ਾ ਦੇ ਕੇ ਭਾਜੀ ਕੀ ਜਲੂਸ ਹੀ ਹੈ।
ਹੂੰ ਹੂੰ
ਬਟ ਅੱਜ ਕੱਲ੍ਹ ਇਹ ਟ੍ਰੈਂਡ ਬਣ ਗਿਆ, ਇਹ ਸਟੰਟ ਬਣ ਗਿਆ ਕਿ ਕੋਈ ਵੀ ਚੀਜ਼ ਬਣਦੀ ਹੈ, ਕੋਈ ਵੀ ਚੀਜ਼ ਆਪਾਂ ਕੋਈ ਫਿਲਮ ਬਣਾਉਂਦੇ ਹਾਂ, ਕੋਈ ਆਪਾਂ ਆਪਣਾ ਹੋਰ ਗਾਣਾ ਬਣਾਉਂਦੇ ਹਾਂ, ਜਾਂ ਕਿਸੇ ਨਾਲ ਆਪਾਂ ਝਗੜਾ ਕਰਦੇ ਹਾਂ, ਉਹਨਾਂ 'ਚ ਇਹ ਚੀਜ਼ਾਂ ਪਾ ਕੇ, ਆਹ ਸਟੰਟ ਪਾ ਕੇ ਵੀ ਝਗੜਾ ਕਰ ਲਓ, ਰਿਲੀਜ਼ ਹੋਣ ਤੋਂ ਪਹਿਲਾਂ ਝਗੜਾ ਕਰ ਲਓ, ਉਹ ਚੀਜ਼ ਹਿੱਟ ਹੋ ਜਾਏਗੀ।
ਹੂੰ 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 ਜੀ। ਹੂੰ ਹੂੰ ਹੂੰ
ਇਹ ਸਟੰਟ ਆ। ਬਾਕੀ ਭਾਜੀ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ, ਮਤਲਬ ਇੱਕ ਉਹ ਉਲਝਣ ਹੀ ਹੈ ਹੁਣ।
ਇਹ ਰੀਸੈਂਟਲੀ ਕੋਈ ਪ੍ਰੋਜੈਕਟ ਤੇ ਕੰਮ ਕਰ ਰਹੇ ਹੋ ਹੁਣ ਇਹਨਾਂ ਦਿਨਾਂ 'ਚ?
ਹਾਂਜੀ, ਸਾਡਾ ਕੱਲ੍ਹ ਇੱਕ ਗਾਣਾ ਰਿਲੀਜ਼ ਹੋਇਆ, ਹਾਰੀ ਮੈਂ ਹਾਰੀ ਸੱਜਣਾ।
ਜੀ।
ਅਮਨ ਖਾਨ ਇਹਦੇ ਸਿੰਗਰ ਨੇ, ਮੈਂ ਇਹਨੂੰ ਬਤੌਰ ਡਾਇਰੈਕਟਰ ਕੀਤਾ।
ਹੂੰ
ਇਹਦੇ ਕੈਮਰਾਮੈਨ ਨੇ ਲੈਂਸਮੈਨ ਤੇ ਆਰਟਿਸਟ ਇਹਦੇ 'ਚ ਫੀਮੇਲ ਆਰਟਿਸਟ ਹੈ ਅਮੀਸ਼ਾ ਠਾਕੁਰ, ਤਰੁਣ ਠਾਕੁਰ ਇਹਦਾ ਮੇਲ ਆਰਟਿਸਟ ਹੈ। ਜਿਹੜੇ ਸਾਡੇ ਪ੍ਰੋਡਿਊਸਰ ਸਾਹਿਬ ਨੇ ਸੰਜੇ ਬੇਦੀਆ ਸਰ, ਮੈਂ ਉਹਨਾਂ ਨਾਲ 2 ਸਾਲ ਤੋਂ ਕੰਮ ਕਰ ਰਿਹਾ। ਬੇਦੀਆ ਫਿਲਮ ਮਿਊਜ਼ਿਕ ਉਹਨਾਂ ਦਾ ਚੈਨਲ ਹੈ, ਉਹਨਾਂ ਦਾ ਲੇਬਲ ਹੈ, ਉਸ ਲੇਬਲ ਤੇ ਗਾਣਾ ਰਿਲੀਜ਼ ਹੋਇਆ। ਤੇ ਉਸ ਲੇਬਲ ਤੋਂ ਮੈਂ ਕੱਲ ਵੀ ਮੈਸੇਜ ਦਿੱਤਾ ਸੀ ਸੋਸ਼ਲ ਮੀਡੀਆ ਤੇ, ਅੱਜ ਵੀ ਦੇ ਰਿਹਾ ਕਿ ਜਿੰਨਾ ਵੀ ਨਵਾਂ ਟੈਲੈਂਟ ਹੈ, ਬੇਦੀਆ ਸਰ ਨੇ ਅਨਾਉਂਸ ਕੀਤਾ ਕਿ ਉਹ ਸਾਡੇ ਕੋਲ ਕਿਸੇ ਵੀ ਟਾਈਮ ਅਪਰੋਚ ਕਰਕੇ ਸਾਡੇ ਨਾਲ ਕੰਮ ਕਰ ਸਕਦਾ ਹੈ। ਸਾਨੂੰ ਕਿਸੇ ਦੀ ਪਿੱਛੋਂ ਮੰਨ ਲਓ ਵੀ ਅਪਰੋਚ ਦੀ ਜਾਂ ਕਿਸੇ ਵੀ ਸਪੋਰਟ ਦੀ ਉਹਨਾਂ ਲਈ ਲੋੜ ਨਹੀਂ ਵੀ ਕੋਈ ਸਾਨੂੰ ਫੋਨ ਕਰਕੇ ਬੋਲੇ। ਹਰ ਨਵੇਂ ਕਲਾਕਾਰ ਲਈ ਦਰਬਾਰ ਖੁੱਲੇ ਹਨ।
ਇੰਡਸਟਰੀ ਦੇ ਵਿੱਚ ਤਾਂ ਕਿਉਂਕਿ ਤੁਸੀਂ ਜਿਵੇਂ ਜ਼ਿਕਰ ਕੀਤਾ ਵੀ ਕੋਈ ਵੀ ਕਲਾਕਾਰ ਤੁਹਾਡੇ ਕੋਲ ਅਪਰੋਚ ਕਰੇ ਆ ਕੇ, ਹਨਾ, ਗੋਡਫਾਦਰ ਦੀ ਕਹਿੰਦੇ ਬਹੁਤ ਲੋੜ ਹੈ ਇੱਥੇ ਤਾਂ। ਜੇ ਤੁਸੀਂ ਕੋਈ ਗਾਣਾ ਕਰਨਾ, ਗਾਣਾ ਛੱਡੋ, ਤੁਸੀਂ ਕਿਸੇ ਗਾਣੇ ਦੇ ਵਿੱਚ ਮਾਡਲਿੰਗ ਕਰਨੀ ਹੈ ਜਾਂ ਕੋਈ ਛੋਟਾ ਜਿਹਾ ਸੀਨ ਦੇ ਵਿੱਚ ਐਡ ਹੋਣਾ ਚਾਹੁੰਦੇ ਹੋ, ਉਹਦੇ ਲਈ ਵੀ ਤੁਹਾਨੂੰ ਕਿਸੇ ਦੀ ਸਿਫਾਰਿਸ਼ ਲਾਉਣੀ ਪੈਂਦੀ ਹੈ ਤਾਂ ਚਾਹੇ ਤੁਹਾਡੇ ਕੋਲ ਜਿੰਨਾ ਮਰਜ਼ੀ ਟੈਲੈਂਟ ਹੋ।
ਭਾਜੀ, ਮੈਨੂੰ ਬੇਦੀਆ ਫਿਲਮ ਨਾਲ ਕੰਮ ਕਰਦੇ ਹੋਏ ਨਾ, ਜਿਹੜਾ ਅਸੀਂ ਇਹ ਮੁਹਿੰਮ ਚਲਾਇਆ ਇਸ ਟਾਈਮ, ਉਹਨਾਂ ਨਾਲ ਕੰਮ ਕਰਦੇ ਮੈਨੂੰ 2 ਸਾਲ ਹੋ ਗਏ।
ਜੀ ਜੀ ਜੀ
2 ਸਾਲ ਚ ਨਾ ਮੇਰਾ ਖਿਆਲ ਵੀ ਅਸੀਂ ਕੋਈ ਐਸਾ ਗਾਣਾ ਹੋਏਗਾ ਜਿਹਦੇ 'ਚ ਕੋਈ ਨੋਨ ਫੇਸ ਲਿੱਤਾ ਹੋਵੇ। ਔਰ ਸਾਰੇ ਅਸੀਂ ਉਹ ਲੋਕ ਲਿੱਤੇ ਹੈ ਜਿਨ੍ਹਾਂ ਨੂੰ ਕੰਮ ਦੀ ਲੋੜ ਸੀ, ਜਿਨ੍ਹਾਂ 'ਚ ਟੈਲੈਂਟ ਸੀ, ਔਰ ਉਹ ਸਾਰੇ ਲੋਕ ਸਾਡੇ ਨਾਲ ਹੁਣ ਤੱਕ ਜੁੜੇ ਹੋਏ ਹੈ। ਅਸੀਂ ਅੱਜ ਵੀ ਜਿਹੜਾ ਗਾਣਾ ਰਿਲੀਜ਼ ਕੀਤਾ ਕੱਲ, ਉਹਦੇ 'ਚ ਵੀ ਮੁੰਡਾ ਤੇ ਕੁੜੀ ਦੋਨੋਂ ਨੋਨ ਫੇਸ ਨਹੀਂ ਹੈਗੇ, ਨਵੇਂ ਹੈ, ਪਰ ਅਸੀਂ ਉਹਨਾਂ ਤੋਂ ਕੰਮ ਕਰਾਇਆ, ਵਧੀਆ ਕਰਾਇਆ, ਖੁਸ਼ ਹੋਏ ਨੇ। ਉਹਨਾਂ ਲਈ ਇੱਕ ਰਸਤਾ ਖੁੱਲਿਆ, ਬੰਦੇ ਦੀ ਪ੍ਰੋਫਾਈਲ ਬਣਦੀ ਹੈ, ਬੰਦਾ 10 ਜਗ੍ਹਾ ਪ੍ਰੋਫਾਈਲ ਭੇਜਦਾ ਤੇ ਅੱਗੇ ਉਹਨੂੰ ਕੰਮ ਮਿਲਦਾ ਹੈ। ਤੇ ਜੇ ਅਸੀਂ ਕਿਸੇ ਦੇ ਕੰਮ ਆ ਸਕੀਏ, ਤਾਂ ਇਸ ਤੋਂ ਵੱਡੀ ਭਾਜੀ ਕੋਈ ਗੱਲ ਨਹੀਂ ਹੈਗੀ।
ਇਸ ਤੋਂ ਵੱਡੀ ਬਿਲਕੁਲ ਬਿਲਕੁਲ। ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਪ੍ਰੋਡਿਊਸਰ ਨੇ ਚਾਹੇ ਡਾਇਰੈਕਟਰ ਨੇ, ਜਿਹੜੇ ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਸ਼ੋਸ਼ਣ ਕਰਦੇ ਨੇ, ਮੁੰਡੇ ਦਾ ਭਾਵੇਂ ਕੁੜੀ ਦਾ, ਤੁਸੀਂ ਜ਼ਿਕਰ ਕੀਤਾ ਪਹਿਲਾਂ ਵੀ ਮੁੰਡਿਆਂ ਦਾ ਵੀ ਸ਼ੋਸ਼ਣ ਹੁੰਦਾ, ਭਾਵੇਂ ਕਿਸੇ ਦਾ ਮਾਨਸਿਕ ਸ਼ੋਸ਼ਣ ਹੈ ਭਾਵੇਂ ਸਰੀਰਕ, ਉਹਨਾਂ ਦੇ ਕਰਕੇ, ਕਿਉਂਕਿ ਬਹੁਤ ਗਿਣਤੀ ਨਹੀਂ ਹੈਗੀ ਉਹਨਾਂ ਦੀ, ਪਰ ਪ੍ਰਚਾਰਿਆ ਇਦਾਂ ਜਾਂਦਾ ਵੀ ਸਾਰੀ ਇੰਡਸਟਰੀ ਉਹ ਮਾੜੀ ਹੈ।
ਯੈਸ ਯੈਸ
ਹਨਾ, ਬਹੁਤ ਗਿਣਤੀ ਨਹੀਂ ਹੈਗੀ ਉਹਨਾਂ ਲੋਕਾਂ ਦੀ ਜਿਹੜੇ ਮਾੜੇ ਲੋਕ ਨੇ, ਕਿਉਂਕਿ ਇੱਕ ਮੱਛੀ ਸਾਰੇ ਦਰਿਆ ਨੂੰ ਕਹਿੰਦੇ ਹੁੰਦੇ ਆ ਵੀ ਗੰਧਲਾ ਕਰ ਦਿੰਦੀ ਹੈ। ਸੋ ਜਿਹੜੇ ਉਹ ਲੋਕ ਨੇ, ਉਹਨਾਂ ਦੇ ਕਰਕੇ ਬਹੁਤ ਸਾਰੇ ਜਿਹੜਾ ਟੈਲੈਂਟ, ਮੈਂ ਮੰਨਦਾ ਵੀ ਬਹੁਤ ਸ਼ਾਨਦਾਰ ਟੈਲੈਂਟ ਜਿਹੜਾ ਹੈਗਾ, ਕਿਸੇ ਵੀ ਸਟੇਟ ਦਾ ਹੋ ਸਕਦਾ, ਕਿਸੇ ਵੀ ਦੇਸ਼ ਦਾ ਹੋ ਸਕਦਾ, ਉਹ ਦਬੇ ਹੀ ਰਹਿ ਜਾਂਦਾ ਕਿਉਂਕਿ ਪੇਰੈਂਟਸ ਅਲਾਉ ਨਹੀਂ ਕਰਦੇ ਇਹਨਾਂ ਇੰਡਸਟਰੀਆਂ ਵੱਲ ਉਹਨਾਂ ਨੂੰ, ਬੱਚਿਆਂ ਨੂੰ ਅੱਗੇ। ਉਹ ਕਹਿੰਦੇ ਆ ਵੀ ਤੁਸੀਂ ਪੜ੍ਹਾਈ ਕਰੋ, ਪੇਰੈਂਟਸ ਕਹਿੰਦੇ ਆ ਇਹ ਕੰਮਾਂ 'ਚ ਕੀ ਰੱਖਿਆ।
ਭਾਜੀ, ਪੇਰੈਂਟਸ ਦਾ ਨਾ ਦੇਖੋ, ਜਿਹੜਾ ਆਪਣੇ ਬੱਚੇ ਲਈ ਹੁੰਦਾ ਇੱਕ ਗ੍ਰਾਫ ਹੁੰਦਾ ਇੱਕ ਕਿ ਮੇਰਾ ਬੱਚਾ ਪੜ੍ਹੇ, ਇੱਕ ਸਰਕਾਰੀ ਫਸਟ ਫੋਕਸ ਹੁੰਦਾ ਸਰਕਾਰੀ ਨੌਕਰੀ, ਬੱਚਾ ਸਰਕਾਰੀ ਨੌਕਰੀ ਕਰੇ। ਹੁਣ ਬੱਚੇ ਦਾ ਰੁਝਾਨ ਹੈ ਫਿਲਮ ਇੰਡਸਟਰੀ ਵੱਲ, ਜਾਂ ਉਹ ਐਕਟਰ ਹੈ, ਡਾਂਸਰ ਹੈ, ਸਿੰਗਰ ਹੈ, ਰਾਈਟਰ ਹੈ ਜਾਂ ਮਿਊਜ਼ੀਸ਼ੀਅਨ ਹੈ। ਮੈਨੂੰ ਲੱਗਦਾ ਪੇਰੈਂਟਸ ਨੂੰ ਰੋਕਣਾ ਨਹੀਂ ਚਾਹੀਦਾ, ਚਾਹੇ ਉਹ ਮੁੰਡਾ ਚਾਹੇ ਉਹ ਕੁੜੀ ਹੈ। ਜੋ ਬੱਚੇ ਦੇ ਅੰਦਰ ਟੈਲੈਂਟ ਹੈ, ਉਹਨਾਂ ਨੂੰ ਉਸ ਬੱਚੇ ਦੀ ਸਪੋਰਟ ਕਰਨੀ ਚਾਹੀਦੀ ਹੈ। ਬੱਚੇ ਦਾ ਸ਼ੋਸ਼ਣ ਉਦੋਂ ਹੁੰਦਾ ਜਦੋਂ ਬੱਚਾ ਟੈਲੈਂਟਡ ਹੈਗਾ, ਬੱਚਾ ਫੀਲਡ 'ਚ ਜਾ ਰਿਹਾ, ਪਰ ਤੁਸੀਂ ਬੱਚੇ ਦੇ ਆਪੋਜ਼ਿਟ ਖੜੇ ਹੋ।
ਬਿਲਕੁਲ।
ਤੁਸੀਂ ਬੱਚੇ ਦੇ ਨਾਲ ਨਹੀਂ ਹੋ।
ਹੂੰ
ਬੱਚਾ ਹੱਥ ਪੱਲਾ ਮਾਰੇਗਾ, ਬੱਚਾ ਲੋਕਾਂ ਤੱਕ ਅਪਰੋਚ ਕਰੇਗਾ, ਉਹ ਗਲਤ ਹੱਥਾਂ 'ਚ ਵੀ ਅਪਰੋਚ ਕਰੇਗਾ, ਉਹ ਸਹੀ ਹੱਥਾਂ 'ਚ ਵੀ ਅਪਰੋਚ ਕਰੇਗਾ।
ਹੂੰ
ਤੇ ਗਲਤ ਹੱਥਾਂ 'ਚ ਜਾ ਕੇ ਈਜ਼ੀ ਵੇ ਹੁੰਦਾ ਅੱਗੇ ਵਧਣਾ।
ਹੂੰ
ਉਸ ਟਾਈਮ ਬੱਚੇ ਨੂੰ ਸਮਝ ਨਹੀਂ ਹੁੰਦੀ, ਬੱਚੇ ਨੂੰ ਸਿਰਫ ਇੰਨਾ ਪਤਾ ਹੁੰਦਾ ਵੀ ਜੋ ਮੈਂ ਕਰ ਰਿਹਾ ਉਹ ਸਹੀ ਹੈ।
ਹੂੰ
ਪਰ ਜੇ ਪੇਰੈਂਟਸ ਬੱਚੇ ਨਾਲ ਖੜ੍ਹ ਕੇ ਉਹਦੀ ਅਪਰੋਚ ਤੱਕ ਉਹਨੂੰ ਲੈ ਕੇ ਜਾਣ ਜਾਂ ਉਹਦੇ ਟਾਰਗੇਟ ਤੱਕ ਉਹਨੂੰ ਲੈ ਕੇ ਜਾਣ, ਮੈਨੂੰ ਲੱਗਦਾ ਨਹੀਂ ਕਿ ਸ਼ੋਸ਼ਣ ਹੋ ਸਕਦਾ।
ਹੂੰ ਹੂੰ ਠੀਕ ਹੈ ਤੁਹਾਡੀ ਗੱਲ।
ਤੁਸੀਂ ਮੇਰੀ ਗੱਲ ਨੂੰ ਡੀਪਲੀ ਲਈਓ।
ਬਿਲਕੁਲ। ਹੂੰ
ਜੇ ਅੱਜ ਮੇਰਾ ਬੇਟਾ ਜਾਂ ਬੇਟੀ ਮੈਨੂੰ ਕਹੇ ਪਾਪਾ ਮੈਂ ਇਸ ਫੀਲਡ 'ਚ ਜਾਣਾ, ਮੈਂ ਉਹਨੂੰ ਕਦੀ ਰੋਕਾਂਗਾ ਨਹੀਂ, ਕਿਉਂਕਿ ਬੱਚੇ ਦੇ ਅੰਦਰ ਜੋ ਟੈਲੈਂਟ ਹੈ ਉਹ ਮੈਨੂੰ ਮਾਰਨਾ ਨਹੀਂ ਚਾਹੀਦਾ।
ਹੂੰ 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 ਬਿਲਕੁਲ।
ਠੀਕ ਹੈ, ਜੇ ਮੈਂ ਉਸ ਬੱਚੇ ਦੇ ਨਾਲ ਖੜ੍ਹ ਕੇ ਉਹਦੀ ਸਾਰੀ ਰਾਹਾਂ 'ਤੇ ਜਾਂ ਉਹਦੇ ਜਿੱਥੇ ਤੱਕ ਉਹਦਾ ਟਾਰਗੇਟ ਹੈ ਮੈਂ ਇੱਥੇ ਤੱਕ ਪਹੁੰਚਣਾ ਹੈ, ਜੇ ਮਾਂ ਜਾਂ ਪਿਓ ਉਹਦੇ ਨਾਲ ਜਾ ਕੇ ਖੜ੍ਹੇਗਾ, ਉਹਨੂੰ ਨਾਲ ਰੱਖੇਗਾ, ਉਹਦੇ ਨਾਲ ਰਹੇਗਾ, ਉਹਨੂੰ ਉਸ ਜਗ੍ਹਾ ਤੱਕ ਲੈ ਕੇ ਜਾਏਗਾ, ਭਾਜੀ ਦੁਨੀਆ ਦੀ ਕੋਈ ਤਾਕਤ ਬੱਚੇ ਦਾ ਸ਼ੋਸ਼ਣ ਨਹੀਂ ਕਰ ਸਕਦੀ।
ਹੂੰ ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਠੀਕ ਹੈ ਤੁਹਾਡੀ ਗੱਲ।
ਮੈਂ ਤਾਂ ਇਹੀ ਕਵਾਂਗਾ, ਸ਼ੋਸ਼ਣ ਹੁੰਦਾ ਹੀ ਉਹ ਲੋਕਾਂ ਦਾ ਹੈ, ਉਹ ਬੱਚਿਆਂ ਦਾ ਹੈ ਜਿਹੜੇ ਇਕੱਲੇ ਹੁੰਦੇ ਆ।
ਜਿਹੜੇ ਇਕੱਲੇ ਹੁੰਦੇ ਆ। ਹੂੰ
ਇਹੀ ਰੀਜ਼ਨ ਹੈ, ਸਭ ਤੋਂ ਵੱਡਾ ਰੀਜ਼ਨ ਮੈਂ ਇਹੀ ਲੱਭਿਆ।
ਜਿਨ੍ਹਾਂ ਨੂੰ ਕੋਈ ਸਾਥ ਨਹੀਂ, ਪੇਰੈਂਟਸ ਦਾ ਖਾਸ ਕਰਕੇ ਸਾਥ ਨਹੀਂ ਮਿਲਦਾ ਜਿਹੜੇ ਬੱਚਿਆਂ ਨੂੰ।
ਯੈਸ, ਹੁਣ ਮੇਰੇ ਨਾਲ ਸੀਗਾ, ਮੈਂ ਘਰੋਂ ਨਿਕਲਿਆ, ਮੇਰੇ ਪੇਰੈਂਟਸ ਨੂੰ ਪਸੰਦ ਨਹੀਂ ਸੀ।
ਹੂੰ
ਦੇਖੋ, ਜਦ ਤੁਸੀਂ ਸਟਰਗਲ ਕਰਦੇ ਹੋ ਨਾ, ਤੁਹਾਨੂੰ ਬਹੁਤ ਸਾਰੀਆਂ ਨਾ ਪ੍ਰੋਬਲਮਸ ਆਉਂਦੀਆਂ।
ਹੂੰ ਉਹ ਬੱਚੇ ਮੇਰੇ ਖਿਆਲ ਫਿਰ ਘਰੇ ਵੀ ਨਹੀਂ ਗੱਲ ਕਰਦੇ ਕੋਈ, ਉਹਨਾਂ ਨੂੰ ਪਤਾ ਵੀ ਉਹਨਾਂ ਨੇ ਤਾਂ ਕਹਿਣਾ ਵੀ ਦੇਖ ਤੈਨੂੰ ਗਲਤ ਸਾਬਿਤ ਕਰਤਾ ਸੀ, ਅਸੀਂ ਤਾਂ ਪਹਿਲਾਂ ਕਹਿੰਦੇ ਸੀ ਤੂੰ ਇੱਥੇ ਨਾ ਜਾ, ਕੰਮ ਨਾ ਕਰ।
ਨਹੀਂ ਨਹੀਂ, ਹਾਂ, ਯੈਸ ਯੈਸ, ਬੱਚਾ ਫਸ ਜਾਂਦਾ ਭਾਜੀ, ਉਹ ਨਾ ਇੱਧਰ ਨਾ ਉੱਧਰ ਰਹਿੰਦਾ।
ਹੂੰ ਹੂੰ
ਹੁਣ ਵਾਪਸ ਮੁੜੇ ਤਾਂ ਉਹੀ ਕਹਾਵਤ ਵੀ ਕੈਨੇਡਾ ਜਾਣਾ, ਕੈਨੇਡਾ ਜਾਣਾ, ਕੈਨੇਡਾ ਪਹੁੰਚ ਗਏ, ਉੱਥੇ ਕੰਮ ਮਿਲਿਆ ਨਹੀਂ।
ਹੂੰ ਹੂੰ
ਹੁਣ ਬੰਦਾ ਕਹਿੰਦਾ ਵੀ ਵਾਪਸ ਜਾਊਂਗਾ ਬੇਇੱਜ਼ਤੀ ਹੋਏਗੀ, ਹੁਣ ਉੱਥੇ ਭੁੱਖਾ ਮਰੇ, ਸੜਕ ਤੇ ਸੋਵੇ।
ਹਾਂ ਬਿਲਕੁਲ। ਜੋ ਹੂੰ ਬਿਲਕੁਲ।
ਸੇਮ ਇਹ ਫੀਲਡ ਹੈ।
ਹੂੰ
ਮੈਂ ਬੰਬੇ ਜਾਣਾ, ਬੰਬੇ ਆਣਾ, ਸਟਰਗਲ ਕਰਨੀ, ਬੰਬੇ ਪਹੁੰਚ ਗਿਆ, ਬਣ ਕੁਝ ਪਾਇਆ ਨਹੀਂ, ਬਣੇਗਾ ਕਿੱਦਾਂ ਜੇ ਸਹੀ ਰਾਹ ਹੀ ਨਹੀਂ ਮਿਲੀ।
ਹੂੰ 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 ਬਿਲਕੁਲ।
ਤੁਸੀਂ ਕਿਹਾ ਵੀ ਇੱਕ ਮਛਲੀ ਸਾਰਿਆਂ ਨੂੰ ਗੰਦਾ ਕਰਦੀ ਹੈ, ਉਹ ਗੰਦੀ ਮਛਲੀਆਂ ਜਲਦੀ ਅਪਰੋਚੇਬਲ ਹੁੰਦੀਆਂ।
ਹੂੰ ਬਿਲਕੁਲ। ਹੂੰ ਬਿਲਕੁਲ।
ਯਸ਼ਰਾਜ ਚੋਪੜਾ ਨੂੰ ਮਿਲਣਾ, ਹੁਣ ਯਸ਼ਰਾਜ ਚੋਪੜਾ ਨੂੰ ਮਿਲਣ ਲਈ ਸਾਡੀ ਵੇਟ ਤਾਂ ਕਰ ਨਹੀਂ ਰਿਹਾ, ਯਸ਼ਰਾਜ ਚੋਪੜਾ ਤੱਕ ਪਹੁੰਚਣ ਲਈ ਬਹੁਤ ਲੋਕ ਮਿਲਣਗੇ।
ਹੂੰ
ਹੁਣ ਉਸ ਲੋਕ 'ਚ ਕਿੰਨੀਆਂ ਗੰਦੀਆਂ ਮਛਲੀਆਂ, ਕਿੰਨੀਆਂ ਚੰਗੀਆਂ, ਕਿਸੇ ਨੂੰ ਨਹੀਂ ਪਤਾ।
ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਠੀਕ ਹੈ ਨਾ? ਸੋ ਬਹੁਤ ਸਾਰੀਆਂ ਚੀਜ਼ਾਂ ਹੈ। ਮਤਲਬ ਮੇਰਾ ਤੁਹਾਡੀ ਇਸ ਇੰਟਰਵਿਊ ਰਾਹੀਂ ਇਹੀ ਮੈਸੇਜ ਹੈ, ਜਿੰਨੇ ਵੀ ਲੋਕ ਜਿਹੜੇ ਨਵੇਂ ਬੱਚੇ ਆਣਗੇ, ਵੀ ਪੜ੍ਹਾਈ ਨਹੀਂ ਛੱਡਣੀ।
ਹੂੰ ਜੀ ਜੀ ਜੀ। ਹੂੰ
ਦੂਜਾ ਪੇਰੈਂਟਸ ਦੀ ਜਿਹੜੀ ਗਾਈਡੈਂਸ ਹੈ, ਉਹ ਪੇਰੈਂਟਸ ਨੂੰ ਵੀ ਮੈਸੇਜ ਹੈ ਵੀ ਬੱਚੇ ਨੂੰ ਯਾਰ ਜਿੱਥੇ ਜਾਣਾ ਉਹਨੂੰ ਜਾਣ ਦਿਓ, ਪਰ ਉਹਨੂੰ ਗਾਈਡ ਕਰੋ ਅੱਛੇ ਤਰੀਕੇ ਨਾਲ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਸਮਾਂ ਦਿੱਤਾ।
Thank you so much ਭਾਜੀ।
ਗੱਲਾਂ ਤਾਂ ਬਹੁਤ ਨੇ ਮੇਰੇ ਕੋਲ, ਪਰ ਮੈਨੂੰ ਲੱਗਦਾ ਵੀ ਅਸੀਂ ਸਮੇਟੀਏ ਕਿਉਂਕਿ ਦਰਸ਼ਕਾਂ ਕੋਲ ਵੀ ਸਮਾਂ ਬੜਾ ਘੱਟ ਹੁੰਦਾ, ਉਹ ਵੀ।
Thank you so much ਭਾਜੀ, ਤੁਹਾਡਾ ਇਹੀ thank you ਹੈ ਵੀ ਤੁਸੀਂ ਸਾਨੂੰ ਟਾਈਮ ਦਿੱਤਾ, Ajit ਸਮਾਚਾਰ ਨੇ ਸਾਨੂੰ ਟਾਈਮ ਦਿੱਤਾ।
ਨਹੀਂ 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 ਜੀ, ਪਰ ਆਪਾਂ ਜਲਦ ਦੁਬਾਰਾ ਮੁਲਾਕਾਤ ਕਰਾਂਗੇ।
ਲਵ you ਭਾਜੀ, ਲਵ you. ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੁਨੀਸ਼ ਕਲਿਆਣ ਜੀ ਨਾਲ ਗੱਲਾਂ ਬਾਤਾਂ ਕੀਤੀਆਂ। ਇਹ ਮੁਲਾਕਾਤ, ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀਆਂ ਕੀਮਤੀ ਰਾਏ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਿਓ। ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਪਹਿਲਾ ਗਾਣਾ ਸੀ ਜੀ ਬਿੰਦਰਖੀਆ ਜੀ ਦਾ ਝਾਂਜਰ ਪਤਲੋ ਦੀ, ਜਿੱਥੇ ਮੈਂ ਬਤੌਰ ਡਾਂਸਰ ਗਿਆ ਸੀਗਾ।
ਹੂੰ ਹੂੰ।
ਬਟ ਮੈਨੂੰ ਉੱਥੇ ਕੋਰੀਓਗ੍ਰਾਫਰ ਆਏ ਸੀ ਮੁੰਬਈ ਤੋਂ, ਟੋਨੀ ਸਰ ਸੀ ਉਹਨਾਂ ਦਾ ਨਾਮ, ਹੁਣ ਉਹ ਨਹੀਂ ਰਹੇ ਇਸ ਦੁਨੀਆ 'ਚ।